ਮੁੱਖ ਮੰਤਰੀ ਦੀ ਵੀ ਜ਼ਿੰਦਗੀ ਮੈਂ ਮਹਿਫੂਜ਼ ਨਹੀਂ ਸਮਝਦਾ। ਜੇ ਮੁੱਖ ਮੰਤਰੀ punjab ਦਾ 15 ਅਗਸਤ ਵਾਲੇ ਦਿਨ punjab ਦੇ ਵਿੱਚ ਇੱਕ ਬੁਲਟ ਪ੍ਰੂਫ ਕੈਬਨ ਦੇ ਵਿੱਚੋਂ ਬੋਲੇ, ਉਹਦਾ ਮਤਲਬ ਹੈ ਕਿ ਇੱਥੇ ਕੋਈ ਵੀ ਸੇਫ ਨਹੀਂ। ਇਹ ਇੱਕ ਨਮੂਨਾ ਜਿਹੜਾ ਪੇਸ਼ ਕੀਤਾ ਭਗਵੰਤ ਨੇ ਬੁਲਟ ਪ੍ਰੂਫ ਸ਼ੀਸ਼ੇ ਤੋਂ ਪਿੱਛੇ ਇੱਕ ਮੋਰਚੇ 'ਚੋਂ ਬੋਲਣ ਦਾ, ਉਹਦਾ ਮਤਲਬ ਹੈ ਕਿ ਆਜ਼ਾਦਾਨਾ punjab 'ਚੋਂ ਇੱਕ ਮੋਰਚੇ ਚਲਾ ਗਿਆ। ਇਹ ਹੁਣ ਇਸ ਮੋਰਚੇ ਦੇ ਵਿੱਚ ਹੌਲੀ ਹੌਲੀ ਥੱਲੇ ਹੀ ਜਾਂਦੇ ਰਹਿਣ। ਇਹਦੇ ਸ਼ੀਸ਼ਿਆਂ 'ਚੋਂ ਨਜ਼ਰ ਆਇਆ, ਫਿਰ ਅੰਡਰਗਰਾਉਂਡ ਜਿਹੜੇ ਬਣ ਗਏ ਬੰਕਰ, ਉਹਨਾਂ ਵਿੱਚੋਂ ਇਹਦੀ ਆਵਾਜ਼ ਆਇਆ ਕਰੇਗੀ। ਅੱਜ ਤੋਂ 6 ਮਹੀਨੇ ਤੋਂ ਬਾਅਦ ਇਸ ਬੰਕਰ ਤੋਂ ਇਹ ਅੰਡਰਗਰਾਉਂਡ ਬੰਕਰ ਜਾਏਗਾ, ਤੁਹਾਨੂੰ ਬਾਹਰੋਂ ਇੱਕ ਮਾਈਕ ਦੇ ਜ਼ਰੀਏ ਆਵਾਜ਼ ਆਏਗੀ ਤੇ ਚੀਫ ਮਿਨਿਸਟਰ ਵਿੱਚ ਹੋਏਗਾ। ਕਿਸੇ ਦੀ ਜਾਇਦਾਦ ਸੁਰੱਖਿਅਤ ਨਹੀਂ, ਕੋਈ ਨਵੀਂ ਇਨਵੈਸਟਮੈਂਟ ਨਹੀਂ ਆ ਰਹੀ। ਸਕੂਲਾਂ ਦਾ ਤੁਸੀਂ ਵੇਖ ਲਿਆ, ਜਿਨ੍ਹਾਂ ਨੇ ਇੰਗਲਿਸ਼ ਪੜ੍ਹੀ ਨਹੀਂ, ਪੜ੍ਹਾਈ ਨਹੀਂ, ਉਹਨਾਂ ਨੂੰ ਇੰਗਲਿਸ਼ ਟੀਚਰਸ ਦੇ ਤਰੱਕੀਆਂ ਦੇ ਦਿੱਤੀਆਂ। ਹੈਲਥ ਸਿਸਟਮ ਟੋਟਲੀ ਕੋਲੈਪਸ ਕਰ ਗਿਆ। ਕੇਜਰੀਵਾਲ ਨੇ ਇਹ ਗੱਲ ਕਹੀ ਸੀ, ਮੈਂ 1 ਰੁਪਈਆ ਵੀ punjab ਦੇ ਸਿਰ ਕਰਜ਼ਾ ਨਹੀਂ ਚਾੜੂੰ, ਕਿਉਂਕਿ ਮੈਨੂੰ ਪਤਾ ਪੈਸੇ ਕਿੱਥੋਂ ਲਿਆਣੇ। 20,000 ਕਰੋੜ ਰੁਪਈਆ ਮੈਂ ਮਾਈਨਿੰਗ ਚੋਂ ਲਿਆਊਂ, 1 ਰੁਪਈਆ ਨਹੀਂ ਆ ਰਿਹਾ। 34,000 ਕਰੋੜ ਰੁਪਈਆ ਜਿਹੜਾ punjab ਦਾ ਹਰ ਸਾਲ ਦਾ ਬਜਟ ਹੈ, ਉਹਦੇ 'ਚ ਕੇਜਰੀਵਾਲ ਮੁਤਾਬਕ ਰਿਸ਼ਵਤ ਚੱਲਦੀ ਹੈ, 40% ਕਮਿਸ਼ਨ ਹੈ। ਕਹਿੰਦਾ ਜੇ 40 ਛੱਡ ਲਓ, ਮੈਂ 20 ਵੀ ਲੈ ਆਵਾਂ ਤੇ 34,000 ਕਰੋੜ ਰੁਪਈਆ ਉਹ ਆ ਗਿਆ, ਤੇ 54,000 ਕਰੋੜ ਰੁਪਈਆ ਤੇ ਮੇਰੇ ਕੋਲ ਬਕਾਇਆ ਪਿਆ ਤੇ 20,000 ਕਰੋੜ ਠੇਕਿਆਂ ਦਾ ਹੋਏਗਾ। ਤੇ ਮੈਨੂੰ ਕੋਈ ਪੈਸਾ ਲੈ, ਇਹ ਉਹਦੀ ਕਮਿਟਮੈਂਟ ਹੈ। ਸੋਸ਼ਲ ਮੀਡੀਆ ਤੇ ਤੁਸੀਂ ਵੇਖ ਸਕਦੇ ਹੋ ਇਲੈਕਸ਼ਨੋਂ ਪਹਿਲੇ ਕਿ ਮੈਂ 5 ਸਾਲ 'ਚ 2,60,000 ਕਰੋੜ ਦਾ 75 ਸਾਲਾਂ ਦਾ ਕਰਜ਼ਾ ਬਿਲਕੁਲ ਖਤਮ ਕਰ ਦੂੰਗਾ। ਮੈਂ ਦੱਸਣਾ ਚਾਹੁੰਦਾ punjab ਵਾਸੀਆਂ ਨੂੰ, 1,30,000 ਦਾ ਕਰਜ਼ਾ ਇਹਨਾਂ ਨੇ 2.5 ਸਾਲਾਂ 'ਚ, 1,30,000 ਕਰੋੜ, 10,000 ਕਰੋੜ ਦੀ ਹੁਣ ਮੰਗ ਕੀਤੀ ਸੈਂਟਰ ਗਵਰਨਮੈਂਟ। ਇਹਦੀ ਜੀਭ ਬਾਹਰ ਨਿਕਲੀ, ਝੋਲੀ ਅੱਡ ਕੇ ਲੰਮਾ ਪਿਆ ਉੱਥੇ ਬੀਜੇਪੀ ਦੀ ਸਰਕਾਰ ਦੇ ਸਾਹਮਣੇ ਭਗਵੰਤ। ਤਾਂ ਹੀ ਦਿੱਲੀ ਗਿਆ, ਕੇਜਰੀਵਾਲ ਨੂੰ ਮਿਲਣ ਨਹੀਂ ਗਿਆ, ਕੋਡਾ ਹੋਇਆ ਪਿਆ। ਉੱਥੇ ਬਕਾਇਦਾ ਤੌਰ ਉਹਨਾਂ ਨੂੰ ਇਹੀ ਗੱਲ ਕਹੀ ਹੈ ਕਿ 10,000 ਕਰੋੜ ਰੁਪਈਆ ਮੈਨੂੰ ਹੋਰ ਦਿੱਤਾ ਜਾਏ। ਉਹ ਕਹਿੰਦੇ ਨੇ ਕਿ ਸਾਲ ਦੇ ਜਿੰਨੇ ਪੈਸੇ ਤੁਹਾਨੂੰ ਦਿੱਤੇ ਜਾ ਸਕਦੇ, ਉਹ ਕੋਟਾ ਤੁਹਾਡਾ ਓਵਰ ਹੋ ਗਿਆ। ਤੇ ਮੈਨੂੰ ਜੋ ਲੱਗਦਾ ਅਗਲੇ ਮਹੀਨੇ ਤੱਕ ਸਰਕਾਰੀ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਜ਼ ਨੂੰ ਨਾ ਤਨਖਾਹ ਮਿਲੀ ਹੈ ਤੇ ਪੈਨਸ਼ਨਰਜ਼ ਨੂੰ ਪੈਨਸ਼ਨ ਨਹੀਂ ਮਿਲਣੀ। ਹਾਹਾਕਾਰ punjab 'ਚ ਮਚ ਗਈ ਹੈ। ਹਰ ਮੋੜ ਦੇ ਵਿੱਚ ਤੁਸੀਂ ਕਿਸੇ punjab ਦੇ ਮੇਨ ਹਾਈਵੇ ਤੇ ਹੋ ਜਾਓ, ਕਿਤੇ ਟੀਚਰ ਬੈਠੇ, ਕਿਤੇ ਡਾਕਟਰਸ ਬੈਠੇ ਨੇ, ਕਿਤੇ ਇੰਜੀਨੀਅਰਸ ਬੈਠੇ ਨੇ, ਕੋਈ ਹਰ ਵਰਗ ਇਹਨਾਂ ਦੇ ਕੰਪਲੀਟਲੀ ਉਲਟ ਹੈ। ਫਰਾਡ ਵੇਖੋ, ਜਿਹੜੀ ਪਾਰਟੀ ਤੇ ਜਿਹੜਾ ਲੀਡਰ ਭਗਵੰਤ ਵਰਗਾ ਨੌਜਵਾਨ ਭੈਣਾਂ ਨੂੰ, ਮਾਵਾਂ ਨੂੰ ਝੂਠ ਬੋਲ ਸਕਦਾ ਕਿ 1000 ਰੁਪਈਆ ਤੁਹਾਨੂੰ ਅਸੀਂ ਪਹਿਲੀ ਤਰੀਕ ਨੂੰ ਇੱਕ ਮਦਦ ਵਜੋਂ ਤੁਹਾਨੂੰ 1000 ਰੁਪਈਆ ਹਰ ਅਕਾਊਂਟ 'ਚ ਪਾਵਾਂਗੇ, ਜਿੰਨੀ ਵੀ 18 ਸਾਲ ਤੋਂ ਉੱਤੇ ਸਾਡੀਆਂ ਭੈਣਾਂ। 2.5 ਸਾਲ ਗੁਜ਼ਰਨ ਤੋਂ ਬਾਅਦ ਵੀ 1 ਰੁਪਈਆ ਕਦੀ ਨਹੀਂ ਆਇਆ। ਕਿਸੇ ਪਿੰਡ 'ਚ, ਕਿਸੇ ਸ਼ਹਿਰ 'ਚ 1 ਰੁਪਈਆ ਡਿਵੈਲਪਮੈਂਟ ਦਾ ਨਹੀਂ ਆਇਆ। ਜੇ ਡਿਵੈਲਪਮੈਂਟ ਹੋ ਰਹੀ ਹੈ ਤਾਂ ਮਹਾਰਾਜਾ ਸਤੌਜ ਤੇ ਇਹਦੇ ਨਾਲ ਆ ਜਿਹੜਾ 35 40 ਦਾ ਟੋਲਾ ਇਹਦੇ ਕੋਲ, ਜਾਂ ਇਹਨਾਂ ਦੇ ਜਿਹੜੇ 92 ਐਮਐਲਏ ਜਿਹੜੇ ਹੁਰਲ ਹੁਰਲ ਕਰਦੇ ਫਿਰਦੇ ਨੇ ਪੰਜਾਬ ਦੇ ਪਿੰਡਾਂ ਦੇ ਵਿੱਚ, ਲੋਕਾਂ ਦੀਆਂ ਜੇਬਾਂ ਵਿੱਚ ਹੱਥ ਪਾਏ ਨੇ। ਥਾਣੇ ਇੱਕੋ ਦਮ ਤੁਸੀਂ ਵੇਖੋ ਨਿਲਾਮ ਹੋ ਚੁੱਕੇ ਨੇ, ਤਹਿਸੀਲਾਂ ਨਿਲਾਮ ਹੋ ਚੁੱਕੀਆਂ ਨੇ। ਹੁਣੇ ਹੀ ਪੈਟਰੋਲ ਤੇ ਡੀਜ਼ਲ 'ਤੇ ਤੀਜੀ ਚੌਥੀ ਵਾਰ ਟੈਕਸ ਵਧਾ ਦਿੱਤਾ। ਤੇ ਹੈਰਾਨੀ ਦੀ ਗੱਲ ਹੈ, ਕੋਈ ਪੰਜਾਬੀ ਆਲੇ ਦੁਆਲੇੋਂ ਸਾਰੇ ਜਾ ਕੇ, ਮੁਹਾਲੀ ਵਾਲੇ ਜਾ ਕੇ ਕੋਈ ਇੱਥੋਂ 20-25 ਕਿਲੋਮੀਟਰ ਤੋਂ ਤੇਲ ਪਵਾਉਂਦਾ, ਜਿਹੜੇ ਹਰਿਆਣਾ ਬਾਰਡਰ ਤੇ ਨੇ, ਜਿਹੜੇ ਹਿਮਾਚਲ ਬਾਰਡਰ ਤੇ ਹਿਮਾਚਲ ਚੋਂ ਪਵਾਉਂਦੇ ਨੇ, ਜਿਹੜੇ ਹਰਿਆਣੇ ਦੇ ਬਾਰਡਰ ਤੇ ਉਹ ਹਰਿਆਣੇ ਚੋਂ ਤੇਲ ਪਵਾਉਂਦੇ। ਸਾਡਾ ਤੇ ਪੰਜਾਬ ਦਾ ਤੇ ਮੋਹਾਲੀ, ਸੌਰੀ, ਚੰਡੀਗੜ੍ਹ ਦੇ ਪੈਟਰੋਲ ਦਾ 6 ਰੁਪਈਏ ਲੀਟਰ ਪਿੱਛੇ ਫਰਕ, ਡੀਜ਼ਲ ਦਾ ਫਰਕ, ਡੀਏਪੀ ਨਕਲੀ, ਡੀਏਪੀ ਆ ਨਹੀਂ ਰਹੀ ਤੇ ਨਕਲੀ ਆ ਰਹੀ। ਤੁਸੀਂ ਦੱਸੋ ਇੱਥੇ। ਅੱਛਾ, ਫੇਰ ਸਾਰੇ ਹੀ ਸ਼ੈਲਰਾਂ ਦੇ ਵਿੱਚ ਅਜੇ ਮਾਲ ਪਿਆ, ਕੋਈ ਸਪੈਸ਼ਲ ਮੂਵਮੈਂਟ ਨਹੀਂ ਹੋਈ। ਸਾਡੀ ਉਧਰੋਂ ਝੋਨੇ ਦੀ ਫਸਲ ਆ ਜਾਣੀ ਹੈ, ਝੋਨਾ ਲਾਉਣ ਨੂੰ ਜਗ੍ਹਾ ਕੋਈ ਨਹੀਂ ਕਿਤੇ। ਇਹ ਹਾਹਾਕਾਰ ਮਚ ਰਹੀ ਹੈ। ਇਹੀ ਕਾਰਨ ਹੈ ਕਿ ਅਸੀਂ ਬਿਲਕੁਲ ਅਣਜਾਣ ਲੋਕਾਂ ਦੇ ਚੁਟਕਲੇ ਸੁਣ ਕੇ ਉਹਨਾਂ ਦੇ ਹੱਥ 'ਚ ਰਾਜ ਦੇ ਦਿੱਤਾ ਤੇ ਇਹਨਾਂ ਨੂੰ ਹੁਣ ਪਤਾ ਨਹੀਂ ਕਿ ਰਾਜ ਕਰੀਏ ਕਿਸ ਤਰ੍ਹਾਂ। ਮਿਹਰਬਾਨੀ।
ਬਾਜਵਾ ਸਾਹਿਬ, ਇੱਕ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕਰ ਰਹੇ ਹੋ, ਕੱਲ ਪੰਜਾਬ ਪੁਲਿਸ ਵੱਲੋਂ ਇੱਕ ਉਪਲਬਧੀਆਂ ਜਿਹੜੀ ਹੈ ਉਹ ਗਿਣਾਈ ਗਈਆਂ, ਚਾਹੇ ਉਹ ਐਨਡੀਪੀਐਸ ਮਾਮਲੇ 'ਚ ਗ੍ਰਿਫਤਾਰੀਆਂ ਹੋਣ, ਰਿਕਵਰੀਜ਼ ਹੋਣ, ਗੈਂਗਸਟਰਾਂ ਨੂੰ ਫੜਨ ਦੀ ਗੱਲ ਕਰ ਲਈਏ, ਵੈਪਨਸ ਦੀ ਰਿਕਵਰੀ ਦੀ ਗੱਲ ਕੀਤੀ।
ਮੇਰੀ ਗੱਲ ਸੁਣੋ, ਮੁੱਖ ਮੰਤਰੀ ਦੀ ਆਪਣੀ ਫੋਟੋ ਲੱਗੀ ਹੈ ਕਿ ਜੋ ਕੋਈ ਚਾਹੀਦਾ ਅੰਦਰ ਹੀ ਆ ਜਾਓ। ਤੁਸੀਂ ਕਹਿੰਦੇ ਹੋ ਡਰੱਗ ਹੈ ਨਹੀਂ ਜੀ। ਤੁਸੀਂ ਦੱਸੋ, ਤੁਸੀਂ ਆਪ ਪ੍ਰੈਸ ਦੇ ਭਰਾ ਹੋ, ਟੈਲੀਫੋਨ ਦੇ ਉੱਤੇ ਡਰੱਗ ਅਵੇਲੇਬਲ ਹੈ ਕਿ ਨਹੀਂ? ਹੋਮ ਡਿਲੀਵਰੀ ਹੈ। ਮੈਂ ਤਾਂ ਇੱਥੋਂ ਤੱਕ ਤੁਹਾਨੂੰ ਦੱਸ ਸਕਦਾ, ਕਿੱਥੋਂ ਦੀ ਤੁਸੀਂ ਗੱਲ ਕਰਦੇ ਹੋ? ਨੌ
ਬਾਜਵਾ ਸਾਹਿਬ, ਦਿੱਲੀ ਦੇ ਵਿੱਚ ਮੁੱਖ ਮੰਤਰੀ ਚੇਂਜ ਕਰਤਾ, ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਕਿ
ਆਤਿਸ਼ੀ ਨੂੰ ਮੁੱਖ ਮੰਤਰੀ ਵਜੋਂ ਲਾ ਦਿੱਤਾ ਗਿਆ ਹੈ।
ਵੇਖੋ, ਮੇਰਾ ਰਾਏ ਦੇਣਾ ਫਰਜ਼ ਨਹੀਂ ਬਣਦਾ, ਪਰ ਮੈਂ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਦਊਂਗਾ, ਇਹਨੂੰ ਵੀ ਤੋਰ ਦੇ, ਚੰਗਾ ਰਹੇਗਾ। ਜਿਸ ਤਰ੍ਹਾਂ ਆਪ ਉੱਥੋਂ ਗਿਆ ਨਾ, ਇਹਨੂੰ ਵੀ ਤੋਰ ਦੇ। ਇੱਥੇ ਵੀ ਕੋਈ ਚੰਗੀ ਜਿਹੀ ਔਰਤ ਲੱਭ ਦੇ, ਉਹਨੂੰ ਬਣਾ ਦੇ, ਇਹਨੂੰ ਤੋਰ ਦੇ। ਉੱਥੇ ਤੂੰ ਤੁਰ ਗਿਆ, ਲੋਕਾਂ ਨੇ ਰਾਹਤ ਮਹਿਸੂਸ ਕੀਤੀ, ਇੱਧਰ ਇਹਨੂੰ ਦੇ ਦੇ, ਦੀਵਾਲੀ ਮਨਾਉਣਗੇ ਲੋਕ। ਸੀਟ ਨਹੀਂ ਆਣੀ। ਮੈਂ ਪਹਿਲੇ ਵੀ ਜਿੰਨੀਆਂ ਗੱਲਾਂ ਕਹੀਆਂ ਸੱਚ ਨਿਕਲੀਆਂ। ਹੁਣ ਇੱਕ ਫੇਰ ਤੁਸੀਂ ਮੇਰੇ ਕੋਲ ਸੱਚਾਈ ਕਢਾਉਣ ਲੱਗੇ ਹੋ। ਜਿੱਦਣ ਆਪ ਇੱਕ ਵੀ ਅਸੈਂਬਲੀ ਸੈਗਮੈਂਟ ਜਿੱਤ ਜਾਏਗੀ ਤੇ ਮੈਨੂੰ ਟੈਲੀਫੋਨ ਕਰਕੇ ਆ ਜਾਓ। ਹਾਂਜੀ, ਉਦਣ ਰਾਤ ਦਾ ਨਾਸ਼ਤਾ ਮੈਂ ਕਰਾਉਂ ਤਾਂ।
ਰਾਤ ਦਾ ਡਿਨਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।